ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਕਰਦੇ ਹਾਂ ਜੀ ਬਲੌਗ ਸਟਾਰਟ, ਕਿਉਂਕਿ ਹਾੜੀ ਦਾ ਟਾਈਮ ਆ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਵਾਹਿਗੁਰੂ ਦੀ ਕਿਰਪਾ ਨਾਲ ਆਪਣੀ ਕਣਕ ਵੱਢੀ ਗਈ, ਢੋਲਾਂ 'ਚ ਪੈ ਗਈ ਤੇ ਅੱਜ ਲੱਗੇ ਹੋਏ ਨੇ ਜੀ ਤੂੜੀ ਕਰਨ। ਤੂੜੀ ਕਰਨ ਲੱਗੇ ਹੋਏ ਨੇ ਲੇਬਰ 8-9 ਬੰਦੇ ਨੇ। ਅੱਜ ਆਪਾਂ ਉਹਨਾਂ ਦਾ ਪ੍ਰਸਾਦਾ ਪਾਣੀ ਬਣਾਉਣ ਲੱਗੇ ਹਾਂ। ਮੈਂ ਕਿਹਾ ਹੋਰ ਵੀਡੀਓ ਮੇਰੇ ਤੋਂ ਕੋਈ ਸ਼ੂਟ ਨਹੀਂ ਹੋਣੀ, ਇਸ ਲਈ ਮੈਂ ਅੱਜ ਬਲੌਗ ਸਟਾਰਟ ਕਰਤਾ, ਕਿਉਂਕਿ 6 ਮਹੀਨਿਆਂ ਉਡੀਕਦਿਆਂ ਨੂੰ ਆਉਂਦੀ ਹੈ ਜੀ ਫਸਲ, ਤੇ ਸਭ ਦਾ ਐਂ ਵਧੀਆ ਹੀ ਹੋ ਜਾਵੇ, ਦਾਣੇ ਢੋਲਾਂ 'ਚ ਪੈ ਜਾਣ ਜੀ। 6 ਮਹੀਨੇ ਆਪਾਂ ਇੱਕ ਸਾਲ ਭਰ ਖਾਣੇ ਹੁੰਦੇ ਨੇ। ਸਭ ਦੇ ਵਿਚਾਰਿਆਂ ਦੇ ਬਹੁਤ ਨੁਕਸਾਨ ਵੀ ਐਤਕੀ ਬਹੁਤ ਹੋ ਗਏ ਜੀ, ਕਿਸੇ ਅੱਗ ਲੱਗ ਗਈ, ਕਿਤੇ ਗੜਿਆਂ ਨੇ ਮਾਰਤੀ, ਕਿਤੇ ਕੁਛ ਹੋ ਗਿਆ, ਕਿਤੇ ਕੁਛ ਹੋ ਗਿਆ। ਸਭ ਨੂੰ ਚਲੋ ਜੀ, ਸਭ ਨੂੰ ਵਾਹਿਗੁਰੂ ਨੇ ਦੇਣਾ, ਆਪਾਂ ਤਾਂ ਇੱਕ ਅਰਦਾਸ ਕਰ ਸਕਦੇ ਹਾਂ, ਆਪਣੇ ਹੱਥ ਵੱਸ ਕੁਛ ਨਹੀਂ ਹੈਗਾ। ਬਾਹੋਂ ਤਾਂ ਚੁੱਲ੍ਹੇ 'ਤੇ ਬਣਾਉਣੀ ਤੀ ਜੀ ਰੋਟੀ, ਕਿਉਂਕਿ ਚੁੱਲ੍ਹੇ ਤੇ ਜਦ ਤੂੜੀ ਲਾਉਂਦੇ ਨੇ ਜੀ, ਉਹ ਹੋ ਜਾਂਦਾ ਆਪਣੇ ਗਰਦ ਆਉਂਦੀ ਹੈ ਚੁੱਲ੍ਹੇ ਤੇ, ਫਿਰ ਅੱਧੀ ਰੋਟੀ ਦਾਲਾਂ ਸਬਜ਼ੀਆਂ 'ਚ ਗਰਦ ਪੈਂਦੀ, ਇਸ ਲਈ ਗੈਸ 'ਤੇ ਹੀ ਬਣਾਵਾਂਗੇ। ਟਾਈਮ ਤਾਂ ਲੱਗੂ ਥੋੜ੍ਹਾ ਜਿਹਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ ਆਪਣੇ ਚੁੱਲ੍ਹੇ ਤੇ ਸੱਤ ਹੈ ਨਹੀਂ। ਜਦ ਉੱਥੇ ਵਿਹੜੇ 'ਚੋਂ ਟਰਾਲੀ ਲਾਉਂਦੇ ਨੇ, ਸਿੱਧੀ ਹਵਾ ਨਾਲ ਗਰਦ ਸਾਰੀ ਉੱਪਰ ਆਉਂਦੀ ਆ। ਅੱਜ ਆਪਾਂ ਬਣਾਉਣ ਲੱਗੇ ਹਾਂ ਚਣਿਆਂ ਤੇ ਛੋਲੇ, ਬਲੈਕ ਚਣਿਆਂ ਦੀ ਦਾਲ ਤੇ ਆਲੂ। ਅੱਜ ਇੱਥੋਂ ਜਮੀਓ ਬਿਲਕੁਲ ਨੇੜੇ ਹੀ ਜੀ ਆਪਣੇ ਟਰਾਂਸਫਾਰਮਰ ਲਾਹ ਕੇ ਲੈ ਗਏ ਸਾਡਾ, ਚੋਰੀ ਕਰਕੇ ਲੈ ਗਏ ਰਾਤ ਕੋਈ, ਕਿਉਂਕਿ ਰਾਤ ਵੀ ਸਾਡੇ ਤੂੜੀ ਕਰਨ ਵਾਲੇ ਲੱਗੇ ਹੋਏ ਤੇ ਜੀ। ਤੂੜੀ ਕਰਨ ਵਾਲੇ 12-1 ਵਜੇ ਹਟੇ ਨੇ, 12:30 ਵਜੇ। ਪੈਂਦੇ ਕਰਦਿਆਂ ਨੂੰ ਸਾਨੂੰ 1 ਵੱਜ ਗਿਆ। ਨਹਾਤੇ ਨੂਤੇ ਫਿਰ ਸਰਦਾਰ ਜੀ ਨੇ, ਟਾਈਮ ਬਹੁਤ ਹੋ ਗਿਆ, 1 ਵੱਜ ਗਿਆ ਸਾਨੂੰ। ਇਹ ਉਹ ਤੂੜੀ ਕਰਕੇ ਇੱਕ ਟਰਾਲੀ ਉਹ ਭਰ ਕੇ ਖੜਾ ਗਏ। ਪਤਾ ਨਹੀਂ ਜੀ ਕਿਹੜੇ ਵੇਲੇ ਲੈ ਕੇ। ਜਦ ਸਵੇਰੇ ਦੇਖਿਆ, ਕਹਿੰਦੇ ਵੀ ਬਰਸੀਨ ਭਰਦੇ ਆ, ਚਲੋ ਮੋਟਰ ਚਲਾ ਦਈਏ। ਜਦ ਜਾ ਕੇ ਦੇਖਿਆ ਤਾਂ ਟਰਾਂਸਫਾਰਮ ਹੈ ਨਹੀਂ ਸੀ। ਇੱਕ ਦਿਨ ਪਹਿਲਾਂ ਵੀ ਆਏ ਤੇ ਉਦਣ ਤਾਰਾਂ ਖੋਲ੍ਹ ਕੇ ਛੱਡ ਗਏ, ਲੈ ਕੇ ਨਹੀਂ ਗਏ, ਪਰ ਰਾਤ ਲੈ ਗਏ।
ਇੱਧਰ ਇੱਕ ਲਵੇ ਸਾਡੇ ਮੋਟਰ ਹੈ ਜੀ, ਉਹਨਾਂ ਦੀ ਤਾਰ ਲੈ ਗਏ ਖੋਲ ਕੇ। ਚੋਰਾਂ ਦੇ ਤਾਂ ਹੌਸਲੇ ਬੁਲੰਦ ਹੋਏ ਪਏ ਨੇ ਜੀ, ਪਤਾ ਹੀ ਨਹੀਂ ਲੱਗਦਾ ਬਿਲਕੁਲ ਵੀ। ਅੰਦਰ ਵੜੇ ਹੋਵਾਂਗੇ ਬਸ ਉਦੋਂ ਜੇ ਸਵੇਰੇ ਲੈ ਗਏ ਹੋਣਗੇ 3-4 ਵਜੇ ਦੇ ਵਿੱਚ ਵਿੱਚ। ਲਾਈਟ ਬਹੁਤ ਭੱਜੀ ਆ, ਲਾਈਟ ਭੱਜੀ ਗਈ ਆ ਬਿੰਦੇ ਬਿੰਦੇ। ਚਲੋ ਜੀ, ਜੋ ਨਫਾ ਨੁਕਸਾਨ ਹੋਣਾ ਹੁੰਦਾ ਹਨ ਉਹੀ ਹੁੰਦਾ। ਹੁਣ ਕੰਪਲੇਂਟ ਕਰਕੇ ਆਉਣੀ ਪਊ ਥਾਣੇ 'ਚ, ਨਾਲੇ ਉੱਥੇ ਬਿਜਲੀ ਵਾਲਿਆਂ ਕੋਲ ਦਰਖਾਸਤ ਦੇ ਕੇ ਆਉਣੀ ਪਊਗੀ। ਫਿਰ ਦੇਖੋ ਜੀ। ਹੁਣ ਇੱਧਰ ਆਪਾਂ ਲਾਉਣ ਲੱਗੇ ਹਾਂ ਜੀ ਚਣਿਆਂ ਦੀ ਦਾਲ ਤੇ ਛੋਲਿਆਂ ਨੂੰ ਤੜਕਾ। ਫਿਰ ਉਹ ਤੋਂ ਬਾਅਦ ਚ ਲਾਵਾਂਗੇ ਰੋਟੀ। ਤੁਹਾਨੂੰ ਬਾਹਰ ਦਿਖਾ ਕੇ ਲਿਆਵਾਂਗੇ, ਜੇ ਮੇਰਾ ਟਾਈਮ ਲੱਗਿਆ ਤਾਂ ਮੈਂ ਦਿਖਾ ਲਿਆ। ਝਾੜੂ ਪੋਚਾ ਆਪਾਂ ਨੇ ਲਾਤਾ, ਸਾਰਾ ਕੰਮ ਨਿਬੜ ਗਿਆ, ਬਸ ਰੋਟੀ ਰਹਿੰਦੀ ਹੈ ਹੁਣ। ਸਬਜ਼ੀ ਬਣਾ ਕੇ ਇੰਨੇ ਆਟਾ ਗੁੰਨ ਲੂੰਗੀ, ਫਿਰ ਰੋਟੀ ਲਾ ਦਾਂਗੇ। ਇੱਧਰ ਟਮਾਟਰ ਤੇ ਲਸਣ, ਪਿਆਜ਼, ਅਦਰਕ ਮੈਂ ਕੁੱਟ ਕੇ ਰੱਖ ਲਏ, ਕਿਉਂਕਿ ਹਾਂਡੀ ਦਾ ਕੰਮ ਬਹੁਤ ਵੱਡਾ ਹੋ ਜਾਂਦਾ ਜੀ। ਚਲੋ ਮਸਾਂ ਡੀਕਦਿਆਂ ਨੂੰ ਆਉਂਦੀ ਆ। ਗੈਸ ਤੇ ਲੱਗੂਗਾ ਤਾਂ ਟਾਈਮ ਜੀ, ਪਰ ਚੁੱਲ੍ਹੇ ਤੇ ਛੇਤੀ ਬਣ ਜਾਂਦੀ, ਫਿਰ ਕੀ ਕਰੀਏ, ਵਿੱਚ ਅੱਧੀ ਗਰਦ ਪਊਗੀ, ਇਸ ਲਈ ਗੈਸ ਤੇ ਹੀ ਬਣਾਉਂਦੇ ਹਾਂ ਹੁਣ। ਚਲੋ ਜੀ, ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਇੱਧਰ ਆਪਣੇ ਖਲਾਰਾ ਪੈ ਗਿਆ, ਤੂੜੀ ਲਾਉਂਦੇ ਨੇ। ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਂਦੀ ਹਾਂ ਮੈਂ। ਲਓ ਜੀ, ਤੂੜੀ ਲਾਉਣ ਲੱਗ ਗਏ। ਇੱਧਰ ਦੇਖੋ ਕਿੰਨੀ ਗਰਦ ਆ ਰਹੀ ਹੈ, ਸਾਰੇ ਵਿਹੜੇ 'ਚ ਗਰਦ ਉੱਡਦੀ ਆ। ਇੱਧਰ ਆਪਾਂ ਬਾਹਰ ਡਾ ਦਿੰਦੇ ਹਾਂ ਤਾਂ ਜੋ ਅੰਦਰ ਨਾ ਗਰਦ ਵੜੇ।
ਲਓ ਜੀ, ਹੁਣ ਤਾਂ ਸਾਰੇ ਖੱਤੇ ਹੋ ਗਏ ਵਿਹਲੇ, ਸਭ ਨੇ ਤੂੜੀਆਂ ਕਰ ਲਈਆਂ। ਟਰਾਂਸਫਾਰਮਰ ਉਰੋਂ ਲਾ ਕੇ ਲੈ ਗਏ, ਹਾਂ ਲੈ ਗਏ ਉਰੋਂ ਲਾ ਕੇ। ਹਾਂ ਆਪਣਾ ਘਰ ਆ, ਆਹ ਟਰਾਂਸਫਾਰਮਰ ਉਰੋਂ ਲੈ ਗਏ ਲਾ ਕੇ ਜੀ। ਆਹ ਸਾਰਾ ਕੁਛ ਤੋੜ ਕੇ ਇੱਦਾਂ ਸੁੱਟ ਗਏ, ਦੇਖੋ ਐਂ ਤੋੜ ਕੇ ਸੁੱਟ ਗਏ ਸਾਰਾ ਕੁਛ ਕੱਲਾ ਕੱਲਾ ਕਰਕੇ। ਹਾਂ ਪਿਆਜ਼ਾਂ ਦੇ ਵਿੱਚ ਦੀ ਰੋੜ ਕੇ ਨਾਲੇ ਪਿਆਜ਼ਾਂ ਨੂੰ ਮੱਧ ਗਏ। ਆਹ ਲੈ ਗਏ ਜੀ ਰੋੜ ਕੇ ਇੱਦਾਂ। ਆਹ ਤੋੜ ਗਏ ਸਾਰਾ ਟਰਾਂਸਫਾਰਮ ਵਿੱਚੋਂ ਤਾਂਬਾ ਤੁੰਬਾ ਲੈ ਗਏ। ਉਹ ਵੱਛੀ ਵਹਿੜੀ ਫਿਰਦੀ ਆ ਕਿਸੇ ਦੀ, ਉੱਧਰ ਆਪਣੇ ਤੂੜੀ ਵਾਲੀ ਮਸ਼ੀਨ ਚੱਲ ਰਹੀ ਆ। ਪਿੰਡਾਂ ਦਾ ਵਿਊ ਜੀ ਅੱਗੇ ਗਟਿਆਂ ਨੂੰ ਮੱਧ। ਧਨੀਆ ਤੋੜਨ ਆਈ ਤੀ ਜੀ, ਧਨੀਆ ਤੋਰੇ ਮੈਨੂੰ ਲੱਗਦਾ ਵੀ ਹੈ ਨਹੀਂ ਕਿਤੇ। ਧਨੀਆ ਵੀ ਮੱਧ ਗਏ ਜੀ ਆਪਣਾ ਤਾਂ ਜਿਹੜਾ ਹੈਗਾ ਤੀ ਭੋਰਾ, ਐਂ ਤੀ ਵੀ ਚਲੋ ਸਬਜ਼ੀ 'ਚ ਪੈ ਜਾਂਦਾ ਤੀ, ਇਹ ਵੀ ਤੋੜ ਗਏ ਸਾਰਾ, ਨਟ ਖੋਲ ਕੇ ਸਿੱਟ ਗਏ। ਲਓ ਜੀ, ਓਏ ਹੁਣ ਤੂੰ ਮੱਧ ਦੇ ਜਿਹੜਾ ਰਹਿ ਗਏ। ਲਓ ਜੀ, ਉੱਧਰ ਚੱਲਦੀ ਆ ਤੂੜੀ ਵਾਲੀ ਮਸ਼ੀਨ, ਉੱਧਰ ਸਰਦਾਰ ਜੀ ਹੋਰੀ ਖੜੇ ਨੇ ਦੋਹੇ ਭਾਈ, ਉਹ ਬੈੜੀ ਫਿਰਦੀ ਆ, ਆ ਜੈਪੂ ਫਿਰਦਾ, ਉੱਧਰ ਆਪਣੇ ਤੂੜੀ ਵਾਲੀ ਚੱਲ ਰਹੀ ਆ।
ਲਓ ਜੀ, ਤੂੜੀ ਆਪਣੇ ਨਹਾਉਣ ਲੱਗ ਗਏ, ਦੇਖੋ ਖਲਾਰਾ ਪਾਤਾ। ਉਹ ਖਾਨੀ ਹੁਣ ਟਰਾਲੀ ਲਾ ਕੇ ਬਾਹਰ ਬੈਠ ਗਏ। ਇੱਧਰ ਆਪਾਂ ਕੱਟਿਆਂ ਨੂੰ ਦੇਖਦੇ ਹਾਂ ਆਪਣੇ। ਭਈਆ, ਕੱਟਿਆਂ ਤੱਕ ਤਾਂ ਨਹੀਂ ਗਰਦ ਆਉਂਦੀ?
हाँ जी।
ਇਹਨਾਂ ਤੱਕ ਤਾਂ ਨਹੀਂ ਗਰਦ ਆਉਂਦੀ?
नहीं जी, यहाँ नहीं आता है।
ਇੱਥੇ ਨਹੀਂ ਆਉਂਦਾ ਨਾ, ਉੱਧਰ ਨੂੰ ਹੀ ਜਾਂਦਾ ਵਿਹੜੇ 'ਚ ਨੂੰ ਇਹ।
हाँ जी।
ਹਾਂ, ਕਿਤਨੀ ਟਰਾਲੀ ਆ ਗਈ ਅੱਜ?
आज कहाँ है, कल का बना हुआ है।
ਕੱਲ ਵਾਲੀ, ਰਾਤ ਵਾਲੀ ਓ ਲਾਈ ਅੱਜ ਤਾਂ।
हाँ जी।
ਲਓ ਜੀ, ਆਉਂਦੇ ਨੇ ਫਿਰ ਆਪਾਂ ਉਹ ਵੀ ਦੇਖਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਬਾਹਰ ਡਾਰ ਰੱਖੇ ਨੇ ਜੀ, ਉਹਦੇ ਕਰਕੇ ਆਪਣੇ ਵੀ ਗਰਦ ਨਾ ਆਵੇ। ਬਹੁਤ ਗਰਦ ਆਉਂਦੀ ਹੈ। ਦੇਖੋ, ਝਾੜੂ ਪੋਚਾ ਆਪਣਾ ਸਾਰਾ ਹੋ ਗਿਆ। ਲਓ ਜੀ, ਸਾਫ਼ ਹੋ ਗਿਆ ਸਾਰੇ ਕਿਤੇ, ਝਾੜੂ ਪੋਚਾ ਹੋਇਆ ਪਿਆ। ਆਹ ਕੱਪੜੇ ਧੋਤੇ ਤੇ ਕੱਲ, ਇਹਨਾਂ ਦੇ ਤਹਿਆਂ ਲਾਉਣੀਆਂ ਨੇ, ਇਹ ਫਿਰ ਮੈਂ ਫ੍ਰੀ ਜੀ ਹੋ ਕੇ ਲਾ ਦੂੰਗੀ। ਇੱਧਰ ਵੀ ਆਪਣਾ ਸਾਫ਼ ਹੋ ਗਿਆ ਸਾਰਾ। ਬਸ ਹੁਣ ਸਬਜ਼ੀ ਬਣ ਗਈ, ਰੋਟੀ ਰੋਟੀ ਰਹਿ ਗਈ ਜੀ ਕੱਲੀ। ਲਓ ਜੀ, ਦੁਪਹਿਰੇ ਦੀ ਰੋਟੀ ਰੋਟੀ ਆਪਾਂ ਨੇ ਬਣਾਤੀ ਬੰਦਿਆਂ ਦੀ, ਸਾਰੇ ਕੰਮ ਆਪਣੇ ਨਿਬੜ ਗਏ। ਚਾਹ ਵੀ ਬਣਾਤੀ, ਰੋਟੀ ਵੀ ਬਣਾਤੀ। ਹੁਣ ਵਿਹਲੇ ਹੋਏ ਤੇ ਬਿੰਦਕ ਕੱਪੜਿਆਂ ਦੇ ਤਹਿਆਂ ਮਾਰਨ ਲੱਗ ਗਏ। ਮੈਂ ਕਿਹਾ ਕੱਪੜੇ ਸਾਂਭਦਾ ਹੁਣ ਤਹਿਆਂ ਮਾਰ ਕੇ। ਤੁਹਾਨੂੰ ਪਤਾ ਹੀ ਹੈ, ਜਦ ਬੰਦੇ ਲੱਗੇ ਹੁੰਦੇ ਨੇ ਕੰਮ ਵੱਧ ਜਾਂਦਾ। ਬਸ ਉਹ ਹੁਣ ਆਪਾਂ ਬਲੌਗ ਨੂੰ ਇੱਥੇ ਹੀ ਬੰਦ ਕਰ ਦਿੰਦੇ ਹਾਂ ਜੀ। ਕਿਸੇ ਅਗਲੇ ਬਲੌਗ ਦੇ ਜਾਂ ਅਗਲੀ ਵੀਡੀਓ ਦੇ ਨਾਲ ਮਿਲਦੇ ਹਾਂ। ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।